ਹਾਂਜੀ ਤੁਹਾਨੂੰ ਸਤਿ ਸ੍ਰੀ ਅਕਾਲ। E T T ਉਨਾਹਠ ਚੁਰਾਨਵੇਂ ਭਰਤੀ ਵਾਸਤੇ ਇੱਕ ਜ਼ਰੂਰੀ ਗੱਲ ਜਿਹੜੀ ਹੈਗੀ ਹੈ, ਸਿਰਫ ਚਾਰ ਘੰਟੇ ਕਹਿ ਲਈਏ ਆਪਾਂ, ਤਿੰਨ ਘੰਟੇ ਹੀ ਬਾਕੀ ਹੈ ਜਦ ਤੋਂ ਹੁਣ ਵੀਡੀਓ ਬਣਾ ਰਹੇ ਹਾਂ। ਤੁਸੀਂ ਆਪਣਾ ਇਸ ਨੋਟਸ ਦੇ ਰਾਹੀਂ ਆਪਣੀ ਆਬਜੈਕਸ਼ਨ ਪਾ ਸਕਦੇ ਹੋ। ਜਿਹਨਾਂ ਕਿ ਪੰਜਾਬੀ ਪੇਪਰ ਏ ਰੀਕੰਡਕਟ ਕੀਤਾ ਗਿਆ ਸੀ, ਉਹਨਾਂ ਵਾਸਤੇ ਹੁਣ ਲਾਸਟ ਸਾਢੇ ਤਿੰਨ ਘੰਟੇ ਬਾਕੀ ਬਚੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਨੋਟਸ ਤੁਹਾਡੇ ਸਾਹਮਣੇ ਹੈਗਾ, ਇਹ ਵਾਲਾ ਨੋਟਸ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਅ, ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਦਿੱਤਾ ਗਿਆ। ਇਸ ਦੇ ਵਿੱਚ ਦੇਖੋ ਕੀ ਹੈਗਾ, E T T ਉਨਾਹਠ ਚੁਰਾਨਵੇਂ ਜਿਹੜਾ ਪੇਪਰ ਰੀਕੰਡਕਟ ਪੰਜਾਬੀ ਪੇਪਰ ਏ ਕਰਵਾਇਆ ਗਿਆ ਸੀ, ਠੀਕ ਹੈ, ਉਹਦੀ ਉੱਤਰ ਕੁੰਜੀ ਤੇ ਜਿਨ੍ਹਾਂ ਨੇ ਇਤਰਾਜ਼ ਲਾਉਣੇ ਸੀ, ਤਾਂ ਉਹਨਾਂ ਵਾਸਤੇ ਹੁਣ ਲਾਸਟ ਸਮਾਂ ਹੈਗਾ। ਅੱਜ ਤੁਸੀਂ ਦੇਖ ਸਕਦੇ ਹੋ ਅੱਠ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਆਪਣੇ ਇਤਰਾਜ਼ ਸਬਮਿਟ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਜਿਹੜਾ ਕੋਈ ਵੀ ਟਾਈਮ ਜਿਹੜਾ ਨਹੀਂ ਮਿਲੇਗਾ ਅ, ਇਤਰਾਜ਼ ਲਾਉਣ ਦਾ। ਤੁਸੀਂ ਇੱਥੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਹੈਗਾ। ਇੱਥੇ ਜਿਹੜਾ ਇਹਨਾਂ ਨੇ ਲਿਖਿਆ ਵੀ ਆਪਣੀ ਈਮੇਲ ਆਈਡੀ ਤੇ ਐਡਰੈਸ, ਇਤਰਾਜ਼ ਸੰਬੰਧੀ ਦਸਤਾਵੇਜ਼ੀ ਸਬੂਤ ਭੇਜਣਾ ਯਕੀਨੀ ਹੋਏਗਾ ਵੀ, ਠੀਕ ਹੈ। ਇਸ ਤੋਂ ਇਲਾਵਾ ਈਮੇਲ ਕਰਦੇ ਸਮੇਂ ਆਪਣਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈ, ਰੋਲ ਨੰਬਰ ਹੈ, ਨਾਮ ਹੈ, ਅ, ਪਿਤਾ ਦਾ ਨਾਮ, ਜਨਮ ਮਿਤੀ, ਤਾਂ ਇਹ ਵੀ ਯਕੀਨੀ ਬਣਾਉਣਾ ਹੋਏਗਾ ਤੁਹਾਨੂੰ ਦੱਸਣਾ ਵੀ, ਠੀਕ ਹੈ। ਤੇ ਕੋਈ ਫੀਸ ਚਾਰਜ ਨਹੀਂ ਕੀਤੀ ਜਾਵੇ। ਦੇਖੋ, ਡਾਇਰੈਕਟਰ ਵੱਲੋਂ ਫੈਸਲਾ ਲਿਆ ਗਿਆ ਕਿ ਇਤਰਾਜ਼ ਸੰਬੰਧੀ ਕੋਈ ਵੀ ਫੀਸ ਚਾਰਜ ਨਹੀਂ ਕੀਤੀ ਜਾਊਗੀ। ਇਹ ਵੀ ਹੈਗਾ ਵੀ ਫੀਸ ਨਹੀਂ ਲਈ ਜਾਊਗੀ। ਇਸ ਲਈ ਤੁਸੀਂ ਕੀ ਕਰਨਾ, ਆਪਣੇ ਇਤਰਾਜ਼ ਲਾ ਸਕਦੇ ਹੋ। ਸਿਰਫ ਢਾਈ, ਆਪਾਂ ਕਹਿੰਦੇ ਤਿੰਨ ਘੰਟੇ ਬਾਕੀ ਹੈ ਤੁਹਾਡੇ ਵਾਸਤੇ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਜੁੜੇ ਰਹੋ ਚੈਨਲ ਦੇ ਨਾਲ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ 'ਚ।